ਪਹਿਲੀ ਗੱਲ ਤਾਂ ਕਿਸੇ ਵੀ ਗੁਰਦੁਆਰੇ 'ਚ ਜਾਣਾ ਹੋਵੇ, ਜਿੱਥੇ ਦੋ ਨਿਸ਼ਾਨ ਸਾਹਿਬ ਹੋਣ, ਉੱਥੇ ਮੇਰੇ ਅੱਗੇ ਤੋਂ ਪੁੱਛਣ ਦੀ ਲੋੜ ਨਹੀਂ। ਉਹ ਕਿਉਂ? ਜਿਹੜੇ ਆਪਣੇ ਨੌਵੇਂ ਗੁਰੂ ਹੋਏ ਨਾ, ਉਹਨਾਂ ਨੇ ਇੱਕ ਕਿਰਪਾਨ ਪਾਈ। ਇਹ ਮੇਰੇ ਮਾਲਕ ਨੇ, ਛੇਵੇਂ ਪਾਤਸ਼ਾਹ ਨੇ, ਜਦੋਂ ਕਹਿਰ ਸੀਗਾ, ਜ਼ੁਲਮ ਸੀਗਾ, ਉਦੋਂ ਦੋ ਕਿਰਪਾਨਾਂ ਪਾਈਆਂ, ਮੀਰੀ ਤੇ ਪੀਰੀ। ਇਹ ਗੁਰਦੁਆਰਾ ਜੰਡ ਸਾਹਿਬ ਆ, ਗੁੰਮਟੀ ਕਲਾਂ ਦੀ ਜੂਹ 'ਚ ਹੈ। ਜੇ ਕਿਸੇ ਆਂਢ ਗੁਆਂਢ ਨੂੰ ਦੱਸਣਾ ਹੋਵੇ ਵੀ ਇਹ ਗੁਰਦੁਆਰਾ ਕਿੱਥੇ ਆ, ਜੰਡ ਸਾਹਿਬ ਦੋ ਹੈ। ਇੱਕ ਸਾਦਕ ਕੋਲੇ ਆ, ਉੱਥੇ ਦਸਵੇਂ ਪਾਤਸ਼ਾਹ ਹੀ ਆ, ਉੱਥੇ ਤਿੱਤਰ ਦਾ ਸ਼ਿਕਾਰ। ਇੱਕ ਇੱਥੇ ਆ ਗੁੰਮਟੀ ਕਲਾਂ ਦੀ ਜੂਹ 'ਚ, ਇੱਥੇ ਛੇਵੇਂ ਪਾਤਸ਼ਾਹ ਨੇ ਜਲ ਛਕਿਆ। ਹੁਣ ਤੁਹਾਨੂੰ ਇੱਥੋਂ ਦਾ ਇਤਿਹਾਸ ਦੱਸਦੇ ਹਾਂ। ਇੱਥੇ ਦੋ ਪਿਓ ਪੁੱਤ ਲੱਕੜਾਂ ਵੱਢਦੇ ਸੀ, ਬਾਬਾ ਰੂਪ ਚੰਦ ਤੇ ਬਾਬਾ ਸਿੱਧੂ। ਇਹਨਾਂ ਦਾ ਪਿੰਡ ਤਕਲਾਣੀਆਂ ਪਿੰਡ ਸੀ, ਮੁਸਲਮਾਨਾਂ ਦਾ ਪਿੰਡ ਸੀ ਆਹ ਟਿੱਬਿਆਂ ਤੇ। ਮੇਰਾ ਪਿੰਡ ਵੀ ਆਹੀ ਹੈ ਗੁੰਮਟੀ, ਮੈਂ ਸੇਵਾ ਕਰਕੇ ਹੁਣ ਜਾਂਦਾ। ਮਹਾਰਾਜ ਦੀ ਬਹੁਤ ਕਿਰਪਾ ਮੇਰੇ ਤੇ। ਇਹ ਇਕੱਲਾ ਭਾਈ ਕਹਿੰਦਾ ਘਰ ਸੀ ਤੇ ਘਰੇ ਗਰੀਬੀ ਸੀ ਬਹੁਤ ਜ਼ਿਆਦਾ। ਇੰਨੀ ਗਰੀਬੀ ਸੀ ਵੀ ਲੱਕੜਾਂ ਲੁਕੜਾਂ ਵੱਢ ਕੇ ਆਪਦਾ ਟਾਈਮ ਲੰਘਾਉਂਦੇ ਸੀ। ਇੱਕ ਦਿਨ ਜੇਠ ਹਾੜ ਦਾ ਮਹੀਨਾ ਸੀ ਗਰਮੀਆਂ ਦਾ। ਬਾਬਾ ਸਿੱਧੂ ਆਪਦੇ ਪੁੱਤ ਨੂੰ ਕਹਿੰਦਾ ਵੀ ਆਪਾਂ ਨੂੰ ਲੱਕੜਾਂ ਵੱਢਦਿਆਂ ਵੱਢਦਿਆਂ ਨੂੰ ਤੇਹ ਲੱਗਦੀ ਹੈ, ਵੀ ਆਪਾਂ ਕੂਨੇ 'ਚ ਪਾਣੀ ਲੈ ਚੱਲੀਏ। ਆਹ ਵੇਖੋ, ਇਹੋ ਜਿਹੇ ਖੂਨੇ ਹੁੰਦੇ ਸੀ, ਖਿੱਚ ਲਓ ਫੋਟੋ ਇਹਨਾਂ ਦੀ। ਇਹਨੂੰ ਕੂਨਾ ਕਹਿੰਦੇ ਆ, ਇਹਦੇ 'ਚ ਪਾਣੀ ਠੰਡਾ ਰਹਿੰਦਾ। ਇਹ ਕੂਨਾ ਲਿਆ ਕੇ ਇਹ ਜੰਡ ਦੇ ਨਾਲ ਟੰਗਤਾ ਤੇ ਆਪ ਲੱਕੜਾਂ ਵੱਢਣ ਲੱਗ ਗਿਆ। ਜਦੋਂ ਦਿਨ ਦੇ ਬਾਰਾਂ ਵਜੇ, ਬਾਬਾ ਰੂਪ ਚੰਦ ਦੀ ਉਮਰ ਸਾਰੀ ਅਠਾਰਾਂ ਸਾਲ ਸੀ। ਮੈਂ ਤੁਹਾਨੂੰ ਅੰਦਰ ਦਰਸ਼ਨ ਕਰਾਉਣਾ। ਉਹਨੇ ਜਦੋਂ ਕੂਨੇ ਨੂੰ ਹੱਥ ਲਾਇਆ ਤੇ ਪਾਣੀ ਬਰਫ਼ ਵਾਂਗੂ ਠੰਡਾ ਹੋ ਗਿਆ ਜੇਠ ਹਾੜ ਦੇ ਮਹੀਨੇ। ਉਹ ਆਪਦੇ ਪਿਤਾ ਜੀ ਨੂੰ ਕਹਿੰਦਾ, ਪਿਤਾ ਜੀ, ਇਹਦੇ ਚੋਂ ਆਪਾਂ ਓਨਾ ਚਿਰ ਜਲ ਨਹੀਂ ਛਕਣਾਗਾ ਜਿੰਨਾ ਚਿਰ ਇਹਦੇ ਚੋਂ ਛੇਵੇਂ ਪਾਤਸ਼ਾਹ ਨਹੀਂ ਜਲ ਛਕਦਾ। ਵੇਖ ਲਓ ਕਿੱਡਾ ਸਟੈਂਡ ਲਿਆ। ਆਪਾਂ ਉਹਦੇ ਕਹਿ ਦਿੰਦੇ ਆ ਘਰ ਵਾਲੇ ਨੂੰ, ਮੈਂ ਫਲਾਨੇ ਥਾਂ ਗਿਆ ਸੀ, ਮਰ ਗਿਆ ਧਿਆਇਆ, ਘਰੇ ਕਲੇਸ਼ ਪਾਉਣੇ, ਮੈਨੂੰ ਪਾਣੀ ਲਿਆ। ਪ੍ਰਣ ਕਰ ਲਿਆ ਸੀ ਵੀ ਜਿੰਨਾ ਚਿਰ ਇਹਦੇ ਚੋਂ ਛੇਵੇਂ ਪਾਤਸ਼ਾਹ ਜਲ ਨਹੀਂ ਛਕਦੇ, ਓਨਾ ਚਿਰ ਜਲ ਨਹੀਂ ਛਕਣਾ। ਬਿਰਤੀ ਲਾ ਕੇ ਇਹ ਜੰਡ ਥੱਲੇ ਪੈ ਗਏ ਦੋਨੇ ਪਿਓ ਪੁੱਤ। ਤੇ ਛੇਵੇਂ ਪਾਤਸ਼ਾਹ ਡਰੋਲੀ ਭਾਈ ਕੀ ਆਏ ਸੀ, ਮੋਗੇ ਦੇ ਨਾਲ ਆ ਡਰੋਲੀ ਭਾਈ ਕੀ, ਕੱਲਾਂ ਦੇ ਨਾਲ ਰੇਲਵੇ ਸਟੇਸ਼ਨ ਤੇ। ਬਾਬਾ ਸਾਈਂ ਦਾਸ ਦੇ ਘਰ ਆਏ ਸੀ। ਬਾਬਾ ਸਾਈਂ ਦਾਸ ਉਹਨਾਂ ਦਾ ਸਾਧੂ ਸੀ, ਉਹਨਾਂ ਦਾ ਘਰ ਵੇਖਣ ਆਏ ਸੀ। ਉੱਥੇ ਪਤਾ ਲੱਗਿਆ ਛੇਵੇਂ ਪਾਤਸ਼ਾਹ ਨੂੰ ਵੀ ਮੇਰੇ ਦੋ ਸਿੰਘ ਰੋਹੀ ਚ ਲੱਕੜਾਂ ਵੱਢੀ ਜਾਂਦੇ ਆ, ਪਿਆਸੇ ਆ, ਕਿਉਂਕਿ ਮਹਾਰਾਜ ਜਾਣੀ ਜਾਣ ਹੁੰਦੇ। ਜੋ ਭਾਈ ਜਿਹੜੇ ਉਹਨਾਂ ਨਾਲ ਪੈਂਦੇ ਖਾਨ ਤਾਂ ਬਿਧੀ ਚੰਦ ਸੀਗੇ, ਉਹਨਾਂ ਨੂੰ ਆਂਹਦੇ ਵੀ ਘੋੜਾ ਲਿਆਓ।
ਘੋੜਾ ਤੀਹ ਕੋਹ ਪੁਰਾਣੀ ਪੈਂਡਾ ਕਰਕੇ ਇਹ ਜੰਡ ਥੱਲੇ ਆ ਕੇ ਖੜਾ। ਉੱਤਰ ਕੇ ਛੇਵੇਂ ਪਾਤਸ਼ਾਹ ਨੇ ਦੋਨਾਂ ਨੂੰ ਬੁੱਕਲ ਚ ਲਾ ਲਿਆ। ਜਿਹੜਾ ਕੂਨੇ ਵਾਲਾ ਪਾਣੀ ਸੀਗਾ, ਉਹ ਇਹਨਾਂ ਆਇਆ, ਇਹਨਾਂ ਦੀਆਂ ਅੱਖਾਂ ਖੁੱਲੀਆਂ, ਕਿਉਂਕਿ ਇੱਥੇ ਰੋਈ ਸੀ। ਇਹਨਾਂ ਦੀਆਂ ਅੱਖਾਂ ਖੁੱਲੀਆਂ ਵੀ ਛੇਵੇਂ ਪਾਤਸ਼ਾਹ। ਇਹ ਤਿੰਨੇ ਜਾਣੇ ਇਹ ਜੰਡ ਥੱਲੇ ਬਹਿ ਗਏ, ਬਾਬਾ ਰੂਪ ਚੰਦ, ਬਾਬਾ ਸਿੱਧੂ ਤੇ ਛੇਵੇਂ ਪਾਤਸ਼ਾਹ। ਫੇਰ ਛੇਵੇਂ ਪਾਤਸ਼ਾਹ ਕਹਿੰਦੇ ਵੀ ਲਿਆਓ, ਹੁਣ ਸਾਨੂੰ ਵੀ ਜਲ ਛਕਾ ਦਿਓ। ਜਲ ਛਕ ਕੇ ਬੜਾ ਸਲਾਹਿਆ ਵੀ ਜਲ ਬੜਾ ਠੰਡਾ। ਕਹਿੰਦੇ ਵੀ ਦੱਸੋ ਹੁਣ ਤੁਹਾਡੀ ਕੀ ਮੰਗ ਆ, ਕੀ ਤਕਲੀਫ ਆ? ਇਹ ਦੋਨੇ ਪਿਓ ਪੁੱਤ ਹੱਥ ਜੋੜ ਕੇ ਖੜ ਗਏ ਵੀ ਸੱਚੇ ਪਾਤਸ਼ਾਹ, ਸਾਨੂੰ ਦੂਜੀ ਜਾਤੀ ਦੇ ਲੋਕ ਆ, ਉਹ ਸਾਨੂੰ ਤੰਗ ਕਰਦੇ, ਕਿਉਂਕਿ ਸਾਰਾ ਪਿੰਡ ਮੁਸਲਮਾਨਾਂ ਦਾ ਸੀ, ਇਹ ਇਕੱਲਾ ਭਾਈ ਕਹਿੰਦਾ ਘਰ ਸੀ ਤੇ ਘਰੇ ਗਰੀਬੀ। ਸਾਡਾ ਜਿਹੜਾ ਨਗਰ ਆ, ਇਹਨਾਂ ਤੋਂ ਵੱਖਰਾ ਹੋਣਾ ਚਾਹੀਦਾ। ਫਿਰ ਇਹ ਜੰਡ ਥੱਲਿਓਂ ਛੇਵੇਂ ਪਾਤਸ਼ਾਹ ਨੇ ਤੀਰ ਛੱਡਿਆ। ਭਾਈ ਰੂਪਾ ਪਿੰਡ ਤਾਂ ਜਾਣਦੇ ਹੋਵੋਗੇ ਨਾ, ਮੇਰੇ ਪਿੰਡ ਤੋਂ ਪਰੇ ਆ, ਗੁੰਮਟੀ ਤੋਂ ਸੱਤ ਕਿਲੋਮੀਟਰ ਆ। ਉੱਥੇ ਜਾ ਕੇ ਦੇਖੋ, ਉੱਥੇ ਤਿੰਨੇ ਜਾਣੇ ਤੁਰ ਕੇ ਗਏ, ਬਾਬਾ ਰੂਪ ਚੰਦ, ਬਾਬਾ ਸਿੱਧੂ ਤੇ ਛੇਵੇਂ ਪਾਤਸ਼ਾਹ। ਉੱਥੇ ਸੋਹਣੀ ਜਗ੍ਹਾ ਵੇਖ ਕੇ ਛੇਵੇਂ ਪਾਤਸ਼ਾਹ ਨੇ ਮੋੜੀ ਗੜਤੀ ਵੀ ਤੁਸੀਂ ਇਸ ਥਾਂ ਦਾ ਪਿੰਡ ਬਣਾਓ। ਜੇ ਕਿਤੇ ਭਾਈ ਰੂਪੇ ਦਰਸ਼ਨ ਕਰਨ ਗਏ ਆ ਨਾ, ਪਿੰਡ ਦੇ ਵਿਚਾਲੇ ਮੋੜੀ ਹਲੀ ਵੀ ਖੜੀ ਆ, ਸੀਸੇ 'ਚ ਜੜਾਈ ਵੀ, ਜਿੱਥੇ ਰਥ ਖੜਾ। ਉੱਥੇ ਸੋਹਣੀ ਜਗ੍ਹਾ ਵੇਖ ਕੇ ਛੇਵੇਂ ਪਾਤਸ਼ਾਹ ਨੇ ਮੋੜੀ ਗੜਤੀ ਵੀ ਤੁਸੀਂ ਇਸ ਥਾਂ ਦਾ ਪਿੰਡ ਬਣਾ ਲਓ ਤੇ ਪਿੰਡ ਦਾ ਨਾਂ ਰੱਖੋ ਭਾਈ ਰੂਪਾ, ਬਾਬਾ ਰੂਪ ਚੰਦ ਦੇ ਨਾਂ। ਜਦੋਂ ਤੁਰਨ ਲੱਗੇ, ਨਾਲ ਦੀ ਨਾਲ ਛੇਵੇਂ ਪਾਤਸ਼ਾਹ ਨੇ ਬਚਨ ਕਰਤੇ ਵੀ ਜਿਹੜਾ ਇਹਨਾਂ ਦਾ ਪੁਰਾਣਾ ਪਿੰਡ ਹੈ ਤਕਲਾਣੀਆਂ ਮੁਸਲਮਾਨਾਂ ਦਾ, ਉਹ ਉੱਜੜ ਜਾਊਗਾ, ਕਿਉਂਕਿ ਇਹਨਾਂ ਨੂੰ ਗਰੀਬਾਂ ਨੂੰ ਤੰਗ ਕਰਦੇ ਸੀ ਤੇ ਤੁਹਾਡੀਆਂ ਜੜ੍ਹਾਂ ਪਤਾਲ ਚ ਲਾਤੀਆਂ। ਭਾਈ ਰੂਪਾ ਪਿੰਡ ਇੱਥੋਂ ਵੱਜਿਆ। ਇਹ ਦਰਖਤ ਉਸ ਟਾਈਮ ਦੇ ਆ, ਇਹ ਜੰਡ ਹੈ, ਇਹ ਕਰੀਰ ਹੈ, ਆ ਇਹਦੇ ਇਹਨਾਂ ਦੇ ਤਣੇ ਜਾਂਦੇ ਆ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਆਜੋ ਅੰਦਰ, ਆਜੋ, ਆਜੋ ਜੀ, ਅੰਦਰ ਦਰਸ਼ਨ ਕਰਨੇ ਆਜੋ, ਆਜੋ। ਇਹ ਵਾਹਿਗੁਰੂ ਬਹੁਤ ਬੂਟੇ। ਆਜੋ, ਆਜੋ। ਆ ਵੇਖੋ, ਆਜੋ, ਆਜੋ, ਆਜੋ ਭਾਈ, ਆਜੋ।
ਵਾਹਿਗੁਰੂ।
ਇਹ ਬਾਬਾ ਰੂਪ ਚੰਦ ਆ ਥੱਲੇ ਵਾਲਾ। ਇਹਦੀ ਉਮਰ ਅਠਾਰਾਂ ਸਾਲ ਸੀ, ਬੱਚਾ ਹੀ ਸੀਗਾ। ਇਹ ਬਾਬਾ ਸਿੱਧੂ ਹੈ, ਦੋਨੇ ਪਿਓ ਪੁੱਤ ਹੈ। ਇਹ ਲਾਣੇ ਘੋੜੇ ਤੋਂ ਹੋ ਗਿਆ ਡਰੋਲੀ ਭਾਈ ਕੀ ਤੋਂ ਛੇਵੇਂ ਪਾਤਸ਼ਾਹ। ਇਹ ਕੂਨੇ ਚੋਂ ਕੱਢ ਕੇ ਪਾਣੀ ਇਹਨਾਂ ਦੇ ਮੂੰਹ 'ਚ ਪਾਉਂਦੇ ਆ, ਫੇਰ ਆਪ ਪੀਂਦੇ ਆ। ਇਹ ਆਹ ਜਗ੍ਹਾ ਤੇ ਪਏ ਸੀ, ਇੱਥੇ ਆਹ ਜਗ੍ਹਾ ਤੇ।
ਇਹ ਬਾਬਾ ਰੂਪ ਚੰਦ ਦਾ, ਇਹਦਾ ਨਾਂ ਵੱਡੇ ਘਰ ਜਨਮ ਹੋਇਆ ਸੀਗਾ। ਇਹ ਇਹ ਇੱਧਰ ਇੱਧਰ ਇਹਦਾ ਨਾਂ ਛੇਵੇਂ ਪਾਤਸ਼ਾਹ ਨੇ ਆਪ ਧਰਿਆ ਸੀ ਰੂਪ ਚੰਦ। ਵਾਹਿਗੁਰੂ। ਹੋਰ ਕੋਈ ਸਵਾਲ ਪੁੱਛਣਾ ਤਾਂ ਪੁੱਛ ਸਕਦਾ। ਵਾਹ ਸੱਚਾ ਵਾਹਿਗੁਰੂ। ਆ ਜਾਓ। ਕਲਾਂ ਦੀ ਜੂਤ ਹੈ।
ਹੁਣ ਦੱਸੋ ਜੀ।
ਪਿੰਡ ਗੁਮਟੀ ਕਲਾਂ, ਤਹਿਸੀਲ ਫੂਲਾ, ਜ਼ਿਲ੍ਹਾ ਬਠਿੰਡਾ ਵਿੱਚ ਪੈਂਦਾ। ਉਹ ਜ- ਜਿਹੜਾ ਜੰਡ ਜੰਡ ਸਾਹਿਬ ਆ, ਦਸਵੇਂ ਪਾਤਸ਼ਾਹ ਆਇਆ, ਉੱਥੇ ਇੱਕ ਨਿਸ਼ਾਨ ਹੈ। ਉੱਥੇ ਸਮਝ ਲਓ ਵੀ ਇਹ ਛੇਵੇਂ ਪਾਤਸ਼ਾਹ ਹੀ ਹੈ, ਕਿਉਂਕਿ ਇਹ ਛੇਵੇਂ ਪਾਤਸ਼ਾਹ ਨੇ ਦੋ ਕਿਰਪਾਨਾਂ ਪਾਈਆਂ ਨਾ, ਮੀਰੀ ਤੇ ਪੀਰੀ। ਇਹ ਛੇਵੇਂ ਪਾਤਸ਼ਾਹ ਨੇ ਜਲ ਛਕਿਆ ਇੱਥੇ। ਹੋਰ ਪੁੱਛੋ ਕੋਈ ਭਾਈ, ਠੀਕ ਹੈ ਨਾ? ਲੈ ਮਾੜਾ ਜਿਹਾ ਮੈਨੂੰ ਦਿਖਾ ਦਿਓ।
ਵਾਹਿਗੁਰੂ।
ਇਹਨਾਂ।